ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਨੂੰ ਸੁਣਾਉਣ ਲੱਗੇ ਹਾਂ। ਨਾਲ ਇੱਕ ਹੀ ਹੋਰ ਵੱਡੀ ਖਬਰ ਆ ਤੇ ਨਾਲ ਹੀ ਜੱਗੂ ਭਲਵਾਨਪੁਰੀ ਦੀ ਖਬਰ ਜੁੜੀ ਆ। ਇਹਨੂੰ ਦੋ ਖਬਰਾਂ ਦੇ ਨਾਲ ਤੁਹਾਨੂੰ ਆਪਾਂ ਰੁੱਖ ਕਰਦੇ ਆ। ਬਣੇ ਰਹੋ ਵੀਡੀਓ ਦੇ ਨਾਲ, ਦੱਸਦੇ ਆ ਕੱਲੀ ਕੱਲੀ ਗੱਲ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਵਿੱਚ ਨਵਾਂ ਅਪਡੇਟ ਸਾਹਮਣੇ ਆ ਰਿਹਾ। ਸੂਤਰਾਂ ਦੇ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜਿਹੜਾ ਨੈਸ਼ਨਲ ਸਿਕਿਉਰਿਟੀ ਐਨਐਸਏ ਲੱਗਿਆ ਹੋਇਆ ਸੀ ਜਿਹੜਾ, ਉਹ ਅੱਜ ਟੁੱਟ ਚੁੱਕਿਆ ਗਿਆ। ਸਭ ਤੋਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਦਿੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਨਾਲ ਉਹਨਾਂ ਦੇ ਸਾਥੀ ਪਪਲਪ੍ਰੀਤ ਸਿੰਘ ਤੇ ਬਰਿੰਦਰ ਸਿੰਘ ਵਿੱਕੀ ਉੱਪਰ ਵੀ ਜਿਹੜਾ ਐਨਐਸਏ ਹਟਾਇਆ ਗਿਆ। ਇਹ ਸਭ ਤੋਂ ਵੱਡੀ ਅਤੇ ਅਹਿਮ ਖਬਰ ਆ ਜਿਹੜੀ ਸੂਤਰਾਂ ਦੇ ਮੁਤਾਬਕ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਦੋ ਹੋਰ ਸਾਥੀ ਪੱਪਲਪ੍ਰੀਤ ਸਿੰਘ ਤੇ ਬਰਿੰਦਰ ਸਿੰਘ ਵਿੱਕੀ ਉੱਪਰ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜਾ ਐਨਐਸਏ ਹਟਾਇਆ ਗਿਆ। ਸੂਤਰਾਂ ਤੋਂ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸੱਤ ਸਾਥੀ ਨੇ, ਉਹਨਾਂ ਤੇ ਕਰੀਬ ਹਫ਼ਤਾ ਪਹਿਲਾਂ ਜਿਹੜਾ ਐਨਐਸਏ ਆ ਉਹ ਖਤਮ ਹੋ ਚੁੱਕੀ ਆ। ਜਿਹੜਾ ਉਹਨਾਂ ਸੱਤ ਸਾਥੀਆਂ ਨੂੰ ਜਿਹੜਾ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕਰਕੇ ਪੰਜਾਬ ਪੁਲਿਸ ਨੇ ਜਿਹੜਾ ਚਾਰ ਦਿਨਾਂ ਦਾ ਰਿਮਾਂਡ ਲਿੱਤਾ, ਪੱਚੀ ਤਰੀਕ ਤੱਕ ਜਿਹੜਾ ਦੁਬਾਰੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। ਤੇ ਅੱਜ ਜਿਹੜੀ ਸਭ ਤੋਂ ਵੱਡੀ ਖਬਰ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਸਾਥੀਆਂ ਨਾਲ ਜੁੜੀ ਆ। ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਸੀ ਜਿਹੜੇ ਕਰੀਬ ਉੱਤੇ ਦਸ ਦੇ ਕਰੀਬ ਦਿਬਰੂਗੜ੍ਹ ਦੀ ਜਿਹੜੀ ਜੇਲ੍ਹ ਦੇ ਵਿੱਚ ਦੋ ਸਾਲਾਂ ਤੋਂ ਕਰੀਬ ਬੰਦ ਸਨ। ਤੇ ਭਾਈ ਅਮਾਨ ਸਿੰਘ ਖਾਰਾ ਵਕੀਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਤੇ ਪੱਪਲਪ੍ਰੀਤ ਸਿੰਘ ਅਤੇ ਬਰਿੰਦਰ ਸਿੰਘ ਵਿੱਕੀ ਦੀ ਜਿਹੜੀ ਐਨਐਸਏ ਆ ਉਹ ਅਪ੍ਰੈਲ ਦੇ ਵਿੱਚ ਜਾਣੀ ਕਿ ਬਾਈ ਅਪ੍ਰੈਲ ਦੇ ਕਰੀਬ ਖਤਮ ਹੋਊਗੀ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਤੇਈ ਮਾਰਚ ਹੋਈ ਆ, ਕਰੀਬ ਇੱਕ ਮਹੀਨਾ ਪਿਆ ਗਾ ਜੇ। ਸੂਤਰਾਂ ਤੋਂ ਵੱਡੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪੰਜਾਬ ਸਰਕਾਰ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਅਤੇ ਉਹਨਾਂ ਦੇ ਦੋ ਸਾਥੀ ਨੇ ਜਿਹੜੇ ਉਹਨਾਂ ਤੋਂ ਐਨਐਸਏ ਜਿਹੜਾ ਹਟਾਇਆ ਗਿਆ, ਉਹਨਾਂ ਨੂੰ ਜਲਦ ਹੀ ਪੰਜਾਬ ਲਿਆਂਦਾ ਜਾਵੇਗਾ। ਤੁਹਾਨੂੰ ਇਹ ਵੀ ਪਤਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜਿਹੜਾ ਅਜਨਾਲਾ ਘਟਨਾ ਨੂੰ ਲੈ ਕੇ ਕਰੀਬ ਗਿਆਰਾਂ ਬਾਰਾਂ ਕੇਸ ਜਿਹੜੇ ਨੇ ਰਜਿਸਟਰਡ ਕੀਤੇ ਹੋਏ ਨੇ ਅਤੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਮਾਮਲੇ ਦੇ ਵਿੱਚ ਯੂਏਪੀਏ ਯੂਆਪਾ ਜਿਹੜੇ ਲੱਗਿਆ ਹੋਇਆ ਗਾ। ਇਹਦੇ ਤਹਿਤ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਤੇ ਪੰਜਾਬ ਸਰਕਾਰ ਨੇ ਜਿਹੜਾ ਕਿ ਕਈ ਮਾਮਲੇ ਦੇ ਵਿੱਚ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਆ ਜਿਹੜਾ ਪੰਜਾਬ ਪੁਲਿਸ ਉਹ ਕਰੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਪੰਜਾਬ ਲਿਆਂਦਾ ਜਾਵੇਗਾ। ਪੰਜਾਬ ਤੋਂ ਲਿਆਉਣ ਤੋਂ ਪਹਿਲਾਂ ਹੀ ਜਿਹੜਾ ਕਿ ਅੰਮ੍ਰਿਤਸਰ ਤੇ ਜਿਹੜਾ ਅਜਨਾਲਾ ਜਿਹੜੀ ਘਟਨਾ ਹੋਈ ਆ ਉਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੇ ਦੂਸਰੀ ਦੀ ਅਤੇ ਅਹਿਮ ਆਪਾਂ ਖਬਰ, ਇੱਕ ਹੋਰ ਵੱਡੀ ਖਬਰ ਜੁੜੀ ਆ ਜੱਗੂ ਭਲਵਾਨਪੁਰੀਆ ਗੈਂਗਸਟਰ ਆ, ਉਹਨੂੰ ਅੱਜ ਜਿਹੜਾ ਇੱਕ ਵੱਡੀ ਖਬਰ ਇਹ ਆ ਕਿ ਉਹਨੂੰ ਬਠਿੰਡਾ ਜੇਲ੍ਹ ਤੋਂ ਜਿਹੜਾ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ। ਇਹ ਵੀ ਇੱਕ ਵੱਡੀ ਅਤੇ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਜੱਗੂ ਭਲਵਾਨਪੁਰੀਆ ਜਿਹੜਾ ਕਿ ਬਠਿੰਡਾ ਸੈਂਟਰ ਜੇਲ੍ਹ ਦੇ ਵਿੱਚ ਬੰਦ ਸੀ, ਉਹਨੂੰ ਅੱਜ ਜਿਹੜਾ ਕਿ ਜਿਹੜਾ ਕਿ ਕਰੀਬ ਇੱਕ ਸੌ ਅਠਾਈ ਮਾਮਲੇ ਨੇ ਜੱਗੂ ਭਲਵਾਨਪੁਰੀਏ ਤੇ ਕਰੀਬ ਇੱਕ ਸੌ ਅਠਾਈ ਮਾਮਲੇ ਦਰਜ ਨੇ, ਉਹਨਾਂ ਨੂੰ ਅੱਜ ਚੰਡੀਗੜ੍ਹ ਦੀ ਫਲੈਟ ਰਾਹੀਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ। ਐਨ ਸੀ ਐਸ ਨੇ ਮਾਮਲੇ ਦੇ ਵਿੱਚ ਜਿਹੜਾ ਇਹ ਸ਼ਿਫਟ ਕੀਤਾ ਗਿਆ, ਬਠਿੰਡਾ ਦੀ ਹਾਈ ਸਿਕਿਉਰਿਟੀ ਜੇਲ੍ਹ ਤੋਂ ਭੇਜਿਆ ਗਿਆ ਅਸਾਮ ਦੀ ਜਿਹੜੀ ਡਿਬਰੂਗੜ੍ਹ ਜੇਲ੍ਹ ਜਿਹੜੀ ਆ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਦੇ ਸਾਥੀ ਰਹਿ ਰਹੇ ਨੇ, ਜਿਨ੍ਹਾਂ ਤੇ ਜਿਹੜਾ ਅੱਜ ਹੀ ਜਿਹੜਾ ਤਾਜ਼ਾ ਤਾਜ਼ਾ ਐਨ ਐਸ ਏ ਹਟਿਆ ਹੈਗਾ। ਸੱਤ ਸਾਥੀ ਉਹਨਾਂ ਦੇ ਪਹਿਲਾਂ ਜਿਹੜੇ ਪੰਜਾਬ ਆ ਚੁੱਕੇ ਨੇ ਤੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਸਾਥੀ ਨੇ ਜਿਹੜੇ ਉਹ ਵੀ ਜਲਦ ਹੀ ਪੰਜਾਬ ਜਿਹੜਾ ਲਿਆਂਦੇ ਜਾਣਗੇ। ਪਰ ਨਾਲ ਹੀ ਵੱਡੀ ਖਬਰ ਤੁਹਾਨੂੰ ਇਹ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜੱਗੂ ਭਲਵਾਨਪੁਰੀਆ ਗੈਂਗਸਟਰ, ਜਿਨ੍ਹਾਂ ਦੇ ਕਰੀਬ ਇੱਕ ਸੌ ਅਠਾਈ ਮਾਮਲੇ ਦਰਜ ਨੇ, ਉਹਨਾਂ ਨੂੰ ਜਿਹੜਾ ਅੱਜ ਚੰਡੀਗੜ੍ਹ ਜਿਹੜਾ ਫਲੈਟ ਰਾਹੀਂ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ। ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਜੱਗੂ ਭਲਵਾਨਪੁਰੀਆ ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ ਵਿੱਚ ਵੀ ਲੋੜੀਂਦਾ ਅਤੇ ਹੋਰ ਵੀ ਉੱਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਕਰੀਬ ਤੁਹਾਨੂੰ ਦੱਸਿਆ ਹੋਇਆ ਕਿ ਕਰੀਬ ਇੱਕ ਸੌ ਅਠਾਈ ਮਾਮਲੇ ਜਿਹੜੇ ਦਰਜ ਨੇ, ਉਹਨਾਂ ਨੂੰ ਜਿਹੜਾ ਪੰਜਾਬ ਤੋਂ ਜਿਹੜਾ ਡਿਬਰੂਗੜ੍ਹ ਭੇਜਿਆ ਗਿਆ। ਪਰ ਤੁਹਾਨੂੰ ਇੱਥੇ ਇੱਕ ਹੋਰ ਅਸੀਂ ਖਬਰ ਦਿੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਦੀ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਪਿਛਲੇ ਦਿਨੀ ਕਿ ਜਿੰਨੇ ਵੀ ਜਿਹੜੇ ਕੈਦੀ ਨੇ ਪੰਜਾਬ ਤੋਂ ਬਾਹਰ ਆ ਜਾਂ ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਨੇ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਪੰਜਾਬ ਲਿਆਂਦਾ ਜਾਵੇਗਾ। ਪਰ ਆਪਾਂ ਜੇਕਰ ਗੱਲ ਕਰੀਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਸਾਥੀਆਂ ਦੀ ਜਿਹੜੀ ਐਨ ਐਸ ਏ ਦੋ ਸਾਲ ਦੀ ਜਿਹੜੀ ਖਤਮ ਹੋ ਚੁੱਕੀ ਆ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ ਤੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਵੀ ਜਿਹੜਾ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਲਿਆਂਦਾ ਜਾਵੇਗਾ। ਪਰ ਇੱਥੇ ਜਿਹੜਾ ਜ਼ਿਕਰਯੋਗ ਇਹ ਹੈ ਕਿ ਜੱਗੂ ਭਲਵਾਨਪੁਰੀਆ ਜਿਹੜਾ ਬਠਿੰਡਾ ਦੀ ਜਿਹੜੀ ਸੈਂਟਰ ਜੇਲ੍ਹ ਦੇ ਵਿੱਚ ਬੰਦ ਸੀ, ਜਿਹੜਾ ਪੰਜਾਬ ਤੋਂ ਹੁਣ ਉਹਨੂੰ ਡਿਬਰੂਗੜ੍ਹ ਭੇਜਿਆ ਗਿਆ। ਸਰਕਾਰ ਇਹਦੇ ਵਿੱਚ ਕੀ ਆਪਣਾ ਸਟੈਂਡ ਰੱਖਦੀ ਆ, ਕਿਉਂਕਿ ਕਿਤੇ ਸਰਕਾਰ ਕੁਝ ਕਹਿੰਦੀ ਹੈ, ਕਿਤੇ ਕੁਝ ਕਹਿੰਦੀ ਆ। ਤੇ ਇਸ ਨੂੰ ਲੈ ਕੇ ਤੁਹਾਡੇ ਤਮਾਮ ਜਿਹੜੀਆਂ ਤੁਹਾਡੀਆਂ ਜਾਣਕਾਰੀਆਂ, ਤਮਾਮ ਤੁਸੀਂ ਆਪਣੀਆਂ ਟਿੱਪਣੀਆਂ ਜਿਹੜੇ ਆਪਣੇ ਸੁਝਾਅ ਉਹ ਜ਼ਰੂਰ ਦੇ ਸਕਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜਿਹੜਾ ਯੂ ਏ ਪੀ ਏ ਲੱਗਿਆ ਗਾ ਉਹਨੂੰ ਤੁਸੀਂ ਕਿਵੇਂ ਵੇਖਦੇ ਹੋ ਅਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਅਜਨਾਲਾ ਨੂੰ ਲੈ ਕੇ ਕਿਹੜੇ-ਕਿਹੜੇ ਕੇਸ ਪੰਜਾਬ ਪੁਲਿਸ ਦਰਜ ਕਰ ਸਕਦੀ ਆ, ਇਹ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਤੇ ਆਪਾਂ ਨੂੰ ਵੇਖਣ ਨੂੰ ਮਿਲਣਗੇ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।